ਮੈਂ ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦਾ ਇੱਥੇ ਪਹੁੰਚਣ ਤੇ ਸਵਾਗਤ ਕਰਦਾ ਸਮੁੱਚੀ ਤਰਨਤਾਰਨ ਹਲਕੇ ਦੀ ਟੀਮ ਵੱਲੋਂ, ਇਸ ਤਰਨਤਾਰਨ ਜ਼ਿਲ੍ਹੇ ਦੀ ਜਿੰਨੀ ਵੀ ਕਾਂਗਰਸ ਕਮੇਟੀ ਹੈ ਉਹਦੇ ਵੱਲੋਂ, ਇਸ ਹਲਕੇ ਦੇ ਜਿੰਨੇ ਵੀ।
ਫੋਟੋਆਂ ਲੈ ਲਈਆਂ, ਕਿਰਪਾ ਕਰਕੇ ਇਹ ਸਾਡੀ ਮੀਟਿੰਗ ਹੈ। ਸੋ ਮੇਰੀ ਇਹ ਤੁਹਾਨੂੰ ਬੇਨਤੀ ਹੈ, ਪੱਤਰਕਾਰਾਂ ਤੋਂ ਬਿਨਾਂ ਸਾਡਾ ਕੱਖ ਨਹੀਂ, ਕਿਉਂਕਿ ਜੇ ਪੱਤਰਕਾਰ ਹੈ ਤਾਂ ਸਾਡਾ ਕੰਮ ਚੱਲਦਾ ਹੈ, ਤੇ ਜੇ ਪੱਤਰਕਾਰ ਸਾਡੀ ਆਵਾਜ਼ ਨਹੀਂ ਪਹੁੰਚਾਉਣਗੇ ਤਾਂ ਸਾਡਾ ਕੰਮ।
ਥੱਲੇ ਕਰਦੇ ਹੁਣ ਇਹਨੂੰ ਨਾ, ਆਹ ਨਾ ਕੰਮ ਕਰ। ਥੱਲੇ ਥੱਲੇ ਇੱਕ ਮਿੰਟ ਸਰ, ਉਹ ਲਾਉਣੇ ਬਾਕੀ ਵਿਚਾਰੇ ਨਾਰਾਜ਼ ਨਾ ਹੋਣਗੇ।
ਦੱਸੋ ਜੀ, ਪੁੱਛੋ ਪੁੱਛੋ ਪੁੱਛੋ।
ਲਾ ਲਓ, ਲਾ ਲਓ, ਲਾ ਲਓ, ਜਲਦੀ ਕਰੋ। ਇਹ ਸਰ, ਅੱਜ ਤੁਹਾਡੇ ਇੱਥੇ ਰਾਜਾ ਵੜਿੰਗ ਜੀ ਆਏ ਸੀ ਔਰ ਉਹਨਾਂ ਨੇ ਇਹ ਦੱਸਿਆ ਕਿ ਕੁਝ ਹੀ ਦਿਨਾਂ ਵਿੱਚ ਟਿਕਟ ਅਨਾਉਂਸ ਹੋ ਸਕਦੀ ਔਰ ਤੁਹਾਡੀਆਂ ਡਿਊਟੀਆਂ ਲਗਾਈਆਂ ਨੇ।
ਜਿਹੜਾ ਅੱਜ ਦਾ ਸਾਡਾ ਇੱਕ ਜੀ ਵਰਕਰ ਮਿਲਣੀ ਸੀ, ਜਿਹੜੇ ਸਾਡੇ ਕਾਂਗਰਸ ਪਾਰਟੀ ਦੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਬਲਾਕ ਲੈਵਲ ਤੇ, ਜ਼ਿਲ੍ਹਾ ਲੈਵਲ ਤੇ ਜਾਂ ਪਿੰਡ ਲੈਵਲ ਤੇ ਜਿਹੜੇ ਸਾਡੇ ਬੂਥ ਕਮੇਟੀਆਂ ਦੇ ਇੰਚਾਰਜ ਨੇ ਜਾਂ ਬੂਥ ਵਰਕਰ, ਅੱਜ ਸਿਰਫ ਤੇ ਸਿਰਫ ਉਹਨਾਂ ਦੀ ਪ੍ਰਧਾਨ ਜੀ ਵੱਲੋਂ ਮੀਟਿੰਗ ਕੀਤੀ ਗਈ, ਜਿਹੜੀ ਜਿਮਨੀ ਚੋਣ ਦਾ ਬਿਗਲ ਵਜਾਉਣ ਲਈ, ਅਤੇ ਪ੍ਰਧਾਨ ਜੀ ਨੇ ਸਾਨੂੰ ਜੋ ਹੁਕਮ ਕੀਤੇ, ਸਾਨੂੰ ਸਾਰਿਆਂ ਨੂੰ ਵੰਡ ਕੇ ਡਿਊਟੀਆਂ ਦਿੱਤੀਆਂ ਜਾਣਗੀਆਂ। ਜਿਹਨੂੰ ਜਿਹਨੂੰ ਜਿੱਥੇ ਡਿਊਟੀ ਮਿਲੇਗੀ, ਪੂਰੀ ਤਨਦੇਹੀ ਨਾਲ ਨਿਭਾ ਕੇ ਤੇ ਕਾਂਗਰਸ ਪਾਰਟੀ ਨੂੰ ਇਹ ਸੀਟ ਜਿੱਤ ਕੇ ਦੀ ਝੋਲੀ।
ਸਰ, ਕਿਸ ਤਰ੍ਹਾਂ ਵੇਖਦੇ ਮੁਕਾਬਲੇ ਨੂੰ? ਕੋਈ ਕਾਫੀ ਪਾਰਟੀਆਂ ਮੈਦਾਨ ਦੇ ਵਿੱਚ ਨੇ ਤੇ ਜਿਵੇਂ ਕਿ ਆਮ ਆਦਮੀ ਪਾਰਟੀ ਹਜੇ ਪਹੁੰਚਣਾ ਵਾ, ਇੰਚਾਰਜ ਤੇ ਹਰਮੀਤ ਸਿੰਘ ਨੂੰ ਲਗਾ ਦਿੱਤਾ।
ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰੇ। ਅੱਜ ਦੀ ਇੱਕ ਵਰਕਰ ਮੀਟਿੰਗ ਸੀ, ਵਰਕਰਾਂ 'ਚ ਇੰਨਾ ਉਤਸ਼ਾਹ ਸੀ ਕਿ ਸੀਟ ਸਾਨੂੰ, ਮੈਨੂੰ ਤੇ ਵਿਰੋਧਤਾ 'ਚ ਕੋਈ ਨਜ਼ਰ ਹੀ ਨਹੀਂ ਆਉਂਦੀ ਕਿ ਸੀਟ ਕਾਂਗਰਸ ਪਾਰਟੀ ਬੜੇ ਵੱਡੇ ਮਾਰਜਨ ਨਾਲ ਜਿੱਤੇਗੀ। ਤੇ ਵਰਕਰਾਂ ਨੂੰ ਪ੍ਰਧਾਨ ਜੀ ਨੇ ਪੂਰਨ ਭਰੋਸਾ ਦਿਵਾਇਆ ਕਿ ਕਾਂਗਰਸ, ਸਮੁੱਚੀ ਕਾਂਗਰਸ ਪਾਰਟੀ ਤੁਹਾਡੇ ਨਾਲ ਡਟ ਕੇ ਖੜੀ ਹੈ। ਕਿਸੇ ਵੀ ਤਰ੍ਹਾਂ ਦਾ ਕਿਸੇ ਸਰਕਾਰੀ ਜਿਹੜਾ ਤੰਤਰ ਮੰਤਰ ਇਹਨਾਂ ਵਰਤਣੇ ਨੇ, ਡਰਨ ਘਬਰਾਉਣ ਦੀ ਲੋੜ ਨਹੀਂ ਹੈ। ਉਹ ਖੁਦ ਇੱਥੇ ਬਹਿਣਗੇ, ਉਹਨਾਂ ਦੀ ਅਗਵਾਈ ਹੇਠ ਸੀਟ ਲੜਾਂਗੇ ਤੇ ਡਟ ਕੇ ਕਾਂਗਰਸੀ ਵਰਕਰਾਂ ਦੇ ਨਾਲ ਖੜੇ ਹਾਂ।
Thank you.
ਹਾਂਜੀ ਸਰ, ਅੱਜ ਦੀ ਮੀਟਿੰਗ ਜਿਹੜੀ ਹੋਈ ਜਿਮਨੀ ਚੋਣ ਨੂੰ ਲੈ ਕੇ, ਜਿਹਦੇ ਵਿੱਚ ਵਿਸ਼ੇਸ਼ ਤੌਰ ਤੇ ਪ੍ਰਧਾਨ ਜੀ ਪਹੁੰਚੇ ਕਾਂਗਰਸ ਦੇ ਰਾਜਾ ਵੜਿੰਗ ਜੀ, ਕੀ ਕਹਿਣਾ ਚਾਹੋਗੇ ਅਤੇ ਕਿੰਨੇ ਕੁ ਦੇਰ ਤੱਕ ਟਿਕਟ ਦਾ ਵੀ ਐਲਾਨ ਹੋ ਜਾਵੇਗਾ? ਕੀ ਜਿਹੜਾ ਅੱਜ ਦੀ ਮੀਟਿੰਗ ਦਾ ਏਜੰਡਾ ਵੀ ਰਿਹਾ?
ਦੇਖੋ, ਅੱਜ ਸਾਡੇ ਪ੍ਰੈਜ਼ੀਡੈਂਟ ਡਾਕਟਰ ਰਾਜਾ ਵੜਿੰਗ ਸਾਹਿਬ ਜਿਹੜੇ ਉਹ ਪਹੁੰਚੇ ਸੀ ਇੱਥੇ ਤਰਨਤਾਰਨ। ਉਹਨਾਂ ਨੇ ਜਿਹੜੇ ਆ ਨਾ ਜੀ ਲੀਡਰਸ਼ਿਪ ਤਰਨਤਾਰਨ ਦੀ ਵਿੱਚ ਵਰਕਰ ਸਾਹਿਬਾਨ, ਉਹਨਾਂ ਦੀ ਇੱਕ ਮੀਟਿੰਗ ਲਈ ਆ। ਉਹਦੇ 'ਚ ਉਹਨਾਂ ਨੇ ਇੰਸਟਰਕਸ਼ਨਾਂ ਦਿੱਤੀਆਂ ਵੀ ਜਿਹੜੀ ਤੁਹਾਡੀ ਇਲੈਕਸ਼ਨ ਸ਼ੁਰੂ ਹੋ ਚੁੱਕੀ ਆ, ਆਪ ਆਪਣੇ ਏਰੀਆ 'ਚ ਕੰਮ ਕਰਨਾ ਜ਼ੋਰ ਕਰਨਾ ਸ਼ੁਰੂ ਕਰ ਦਿਓ ਤੇ ਬਹੁਤ ਜਲਦੀ ਜਿਹੜੀ ਆ ਉਹ ਤਰਨਤਾਰਨ 'ਚ ਲੋਕਲ ਕੈਂਡੀਡੇਟਾਂ ਨੂੰ ਜਿਹੜੀ ਆ ਉਹ ਟਿਕਟ ਦੇ ਦਿੱਤੀ ਜਾਊਗੀ।
ਤੇ ਲੋਕਲ ਕੈਂਡੀਡੇਟ ਵੀ ਆ ਰਹੇ ਨੇ?
ਹਾਂ, ਬਿਲਕੁਲ ਜੀ, ਉਹਨਾਂ ਨੇ ਭਰੋਸਾ ਦਵਾਇਆ ਵੀ ਜਿੰਨੇ ਇਹ ਲੋਕਲ ਦਾਅਵੇਦਾਰ ਆ, ਉਹਨਾਂ ਨੂੰ ਹੀ ਟਿਕਟ ਜਿਹੜੀ ਆ ਦਿੱਤੀ ਜਾਊਗੀ। ਔਰ ਨਾਲ ਹੀ ਉਹਨਾਂ ਨੇ ਲੋਕਾਂ ਦੇ ਸੁਝਾਅ ਵੀ ਲਏ ਆ ਕਿ ਇਸ ਇਲੈਕਸ਼ਨ ਨੂੰ ਐਕਟਿਵ ਕਰਨ ਵਾਸਤੇ, ਜੋਸ਼ ਕਰਨ ਵਾਸਤੇ ਕਿਸ ਤਰ੍ਹਾਂ ਆਪਾਂ ਨੂੰ ਅਗਾਂਹ ਇਲੈਕਸ਼ਨ ਲੜਨੀ ਚਾਹੀਦੀ ਹੈ। ਔਰ ਜਿਹੜੇ ਵਰਕਰ ਸਾਹਿਬਾਨ ਸੀ, ਉਹਨਾਂ ਨੇ ਬਹੁਤ ਸਾਰੇ ਸਲਾਹਾਂ ਦਿੱਤੀਆਂ ਤੇ ਉਹਨਾਂ ਦੇ ਉੱਤੇ ਜਿਹੜਾ ਅਮਲ ਸਾਰਾ ਜਲਦੀ ਸ਼ੁਰੂ ਹੋ ਜਾਊਗਾ।
ਸਾਰੇ ਦਾਅਵੇਦਾਰ ਸਾਰੇ ਇਕੱਤਰ ਹੋ ਕੇ ਪਿੰਡਾਂ ਦੇ ਵਿੱਚ ਜਾ ਰਹੇ ਆ, ਕਿਸ ਤਰ੍ਹਾਂ ਵੇਖਦੇ ਹੋ?
ਦੇਖੋ, ਇੱਕ ਸਾਰਿਆਂ ਦੇ ਵਿੱਚ ਮਿਊਚੁਅਲ ਅੰਡਰਸਟੈਂਡਿੰਗ ਆ ਜੀ ਦਾਅਵੇਦਾਰਾਂ 'ਚ ਵੀ ਜੇ ਜਿਹਨੂੰ ਵੀ ਪਾਰਟੀ ਟਿਕਟ ਦਿੰਦੀ ਆ, ਬਾਕੀ ਸਾਰੇ ਰਲ ਕੇ ਜਿਹੜੀ ਆ ਉਹ ਚੋਣ ਜਿੱਤਣ ਦੇ ਵਿੱਚ ਪੂਰਾ ਅ, ਯੋਗਦਾਨ ਪਾਉਣਗੇ ਤੇ ਇਹ ਜਿਹੜੀ ਤਰਨਤਾਰਨ ਦੀ ਸੀਟ ਆ ਜਿਮਨੀ ਚੋਣ, ਇਹ ਜਿਹੜੀ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਈ ਜਾਊਗੀ। ਇਹ ਸਾਰਿਆਂ ਦਾ ਆਪਣਾ ਵਿਚਾਰ ਹੈ ਜੀ।
ਤੇ ਮਤਲਬ ਸਾਰੇ ਦਾਅਵੇਦਾਰ ਇੱਕ ਨੇ ਜੀ, ਕਿਉਂਕਿ ਦਾਅਵੇਦਾਰੀਆਂ ਪੇਸ਼ ਹੋ ਰਹੀਆਂ ਨੇ, ਲੇਕਿਨ ਇੱਕ ਮੰਚ ਤੇ ਲੜਨ ਦੀ ਲੋੜ ਹੈਗੀ ਹੈ ਸਾਰੀ ਪਾਰਟੀ ਨੂੰ।
ਤੇ ਬਿਲਕੁਲ ਇਦਾਂ ਹੀ ਹੋਊਗਾ ਜੀ। ਟਿਕਟ ਲੈਣ ਤੱਕ ਜਿਹੜੇ ਆ ਹਰ ਬੰਦੇ ਦਾ ਹੱਕ ਆ, ਰਾਈਟ ਆ, ਸੰਵਿਧਾਨਕ ਰਾਈਟ ਬਣਦਾ, ਉਹ ਉਹ ਟਿਕਟ ਲੈਣ ਦਾ ਮੰਗ ਕਰ ਸਕਦਾ। ਬਾਕੀ ਉਹਦੇ ਤੋਂ ਬਾਅਦ ਜਿੱਦਣ ਟਿਕਟ ਮਿਲ ਗਈ, ਫਿਰ ਸਾਰੇ ਇੱਕ ਮੰਜੇ ਤੇ ਇਕੱਠੇ ਹੋਣਗੇ, ਤੁਸੀਂ ਵੇਖੋਗੇ।
ਕਿੰਨੇ ਕੁ ਦਿਨਾਂ ਦੇ ਵਿੱਚ ਟਿਕਟ ਦਾ ਅਨਾਉਂਸਮੈਂਟ ਹੋ ਸਕਦਾ?
ਟਿਕਟ ਨੂੰ ਅਜੇ ਥੋੜਾ ਟਾਈਮ ਲੱਗ ਸਕਦਾ ਜੀ, ਅੱਠ ਦਸ ਦਿਨ ਲੱਗ ਸਕਦੇ।